ਹੁਸ਼ਿਆਰਪੁਰ 'ਚ ਆਪਣੇ ਆਪ ਨੂੰ ਗਜ਼ਟਡ ਅਧਿਕਾਰੀ ਦੱਸ ਕੇ ਆਪਣੀ ਗੱਡੀ ਉੱਪਰ ਨੀਲੀ ਬੱਤੀ ਲਾ ਕੇ ਘੁੰਮਣ ਅਤੇ ਨਾਕੇ ਤੇ ਤੈਨਾਤ ਮੁਲਾਜ਼ਮਾਂ ਨਾਲ ਬਦਸਲੂਕੀ ਕਰਨ ਅਤੇ ਹਥਿਆਰ ਦਿਖਾ ਕੇ ਡਰਾਉਣ ਧਮਕਾਉਣ ਦੇ ਦੋਸ਼ 'ਚ ਥਾਣਾ ਸਦਰ ਪੁਲਿਸ ਨੇ ਤਿੰਨ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਚਓ ਰਜੇਸ਼ ਕੁਮਾਰ ਨੇ ਦੱਸਿਆ ਕਿ ਪੁਲਿਸ ਨੇ ਸ਼ੇਰਗੜ੍ਹ ਬਾਈਪਾਸ ਕੋਲ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਇੱਕ ਮੋਟਰਸਾਈਕਲ ਨੂੰ ਰੋਕ ਕੇ ਮੁਲਾਜ਼ਮਾਂ ਨੇ ਕਾਗਜ਼ ਚੈੱਕ ਕਰਵਾਉਣ ਲਈ ਕਿਹਾ। ਇਸ ਦੌਰਾਨ ਮੋਟਰਸਾਈਕਲ ਚਾਲਕ ਬਲਕਾਰ ਸਿੰਘ ਨੇ ਮੁਲਾਜ਼ਮ ਨਾਲ ਬਹਿਸ ਸ਼ੁਰੂ ਕਰ ਦਿੱਤੀ ਅਤੇ ਧੱਕਾ ਮੁੱਕੀ ਕਰਨ ਲੱਗਾ। ਇਸੇ ਦੌਰਾਨ ਇੱਕ ਕਾਰ ਉੱਥੇ ਆਈ, ਜੋ ਬਲਕਾਰ ਦੇ ਜਾਣਕਾਰ ਸਨ ਅਤੇ ਉਸ ਕਾਰ ਉੱਤੇ ਨੀਲੀ ਬੱਤੀ ਲੱਗੀ ਹੋਈ ਸੀ। ਕਾਰ ਸਵਾਰਾਂ ਨੇ ਆਪਣੇ ਆਪ ਨੂੰ ਗਜ਼ਟਡ ਅਧਿਕਾਰੀ ਦੱਸਦੇ ਹੋਏ ਮੁਲਾਜ਼ਮਾਂ ਨੂੰ ਹਥਿਆਰ ਦਿਖਾ ਕੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਜਦ ਮੌਕੇ ਤੇ ਪੁੱਜੇ ਐਸਐਚਓ ਰਜੇਸ਼ ਅਰੋੜਾ ਨੇ ਗੱਡੀ ਦੇ ਕਾਗਜ਼ ਚੈੱਕ ਕੀਤੇ ਤਾਂ ਤਿੰਨਾਂ 'ਚ ਕੋਈ ਗਜ਼ਟਡ ਅਧਿਕਾਰੀ ਨਹੀਂ ਨਿਕਲਿਆ। ਪੁਲਿਸ ਨੇ ਦੋਸ਼ੀਆਂ ਖਿਲਾਫ ਸਰਕਾਰੀ ਡਿਊਟੀ 'ਚ ਖਲਲ ਪਾਉਣ ਅਤੇ ਅਸਲਾ ਐਕਟ ਤਹਿਤ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਨਾ ਬੀਤੀ ਰਾਤ ਸ਼ੇਰਗੜ੍ਹ ਬਾਈਪਾਸ ਚੰਡੀਗੜ੍ਹ ਤੇ ਇੱਕ ਸਾਨੂੰ ਮੋਟਰਸਾਈਕਲ ਤੇ ਕੋਈ ਵਿਅਕਤੀ ਆ ਰਿਹਾ ਸੀਗਾ। ਸਾਡੇ ਹੌਲਦਾਰ ਸਾਹਿਬ ਨੇ ਉਹਨਾਂ ਨੂੰ ਹੱਥ ਦੇ ਕੇ ਰੁਕਣ ਦਾ ਇਸ਼ਾਰਾ ਕੀਤਾ। ਐਂ ਲੱਗ ਰਿਹਾ ਸੀ ਕਿ ਜਿਵੇਂ ਉਹਨਾਂ ਨੇ ਸ਼ਰਾਬ ਪੀਤੀ ਹੋਈ ਆ। ਜਦੋਂ ਰੋਕ ਕੇ ਉਹਨਾਂ ਦੇ ਕਾਗਜ਼ ਚੈੱਕ ਕਰਨ ਦੀ ਉਹਨਾਂ ਨੂੰ ਅਸੀਂ ਕਿਹਾ ਗਿਆ ਤੇ ਉਹਨਾਂ ਨੇ ਅੱਗੋਂ ਉਹਨਾਂ ਨੇ ਸਾਡੇ ਹੌਲਦਾਰ ਸਾਹਿਬ ਨਾਲ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਵੱਲੋਂ, ਹੌਲਦਾਰ ਸਾਹਿਬ ਵੱਲੋਂ ਜਦੋਂ ਕਾਗਜ਼ਾਂ ਦੇ ਡਿਮਾਂਡ ਕੀਤੀ ਗਈ ਕਿ ਮੋਟਰਸਾਈਕਲ ਦੇ ਕਾਗਜ਼ ਦਿਖਾਓ, ਤੇ ਉਹਨਾਂ ਨੇ ਕਾਗਜ਼ ਦਿਖਾਉਣ ਦੀ ਬਜਾਏ ਉਹਨਾਂ ਦੇ ਨਾਲ ਉਹਨਾਂ ਨੂੰ ਵਰਦੀ ਦੇ ਹੱਥ ਪਾ ਕੇ ਉਹਨਾਂ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ। ਤੇ ਉਸੇ ਸਮੇਂ ਉਹਨਾਂ ਨੇ ਇੱਕ ਹੋਰ ਫੋਨ ਕੀਤਾ ਤੇ ਆਪਣੇ ਕਿਸੇ ਬੰਦਿਆਂ ਨੂੰ ਬੁਲਾਇਆ ਕਿ ਮੈਂ ਤੈਨੂੰ ਇੱਥੇ ਬੁਲਾਨਾ। ਜਦੋਂ ਉਹ ਬੰਦੇ ਉੱਥੇ ਆਏ ਤੇ ਉਹ ਇੱਕ ਗੱਡੀ ਜਿਹੜੀ ਟਰੈਨੋ ਸੀਗੀ ਨਿਸਾਨ ਦੀ, ਉਹ ਉੱਥੇ ਆ ਕੇ ਰੁਕੀ, ਜਿਸ ਦੇ ਉੱਪਰ ਇੱਕ ਨੀਲੀ ਬੱਤੀ ਲੱਗੀ ਹੋਈ ਸੀ। ਉਹਨਾਂ ਨੇ ਆਪਣੇ ਆਪ ਨੂੰ ਉੱਥੇ ਦੱਸਿਆ ਕਿ ਮੈਂ ਫਿਰੋਜ਼ਪੁਰ ਦੇ ਅੰਦਰ ਡੀਟੀਓ ਹਾਂ ਤੇ ਇਹ ਜਿਹੜਾ ਮੇਰਾ ਭਰਾ ਆ ਤੇ ਤੁਸੀਂ ਇਹਨੂੰ ਕਿਉਂ ਰੋਕਿਆ? ਜਦੋਂ ਉਹਨਾਂ ਨੇ ਕਿਹਾ ਵੀ ਤੁਸੀਂ ਡੀਟੀਓ ਤੇ ਠੀਕ ਹੈ, ਵੀ ਸਾਨੂੰ ਇਹਨਾਂ ਦੇ ਮੋਟਰਸਾਈਕਲ ਦੇ ਕਾਗਜ਼ ਦਿਖਾ ਦਿਓ ਜਾਂ ਤੁਸੀਂ ਆਪਣੀ ਗੱਡੀ ਬਾਰੇ ਕੋਈ ਜਾਣ ਪਹਿਚਾਣ ਦਿਖਾ ਦਿਓ, ਤਾਂ ਉਹਨਾਂ ਨੇ ਸਾਰਾ ਕੁਝ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਉਲਟਾ ਉਹਨਾਂ ਨੇ ਅੱਗੋਂ ਹੋਰ ਸਾਡੇ ਹੌਲਦਾਰ ਸਾਹਿਬ ਨਾਲ, ਜਿਹੜੇ ਬਾਕੀ ਮੌਕੇ ਦੇ ਮੁਲਾਜ਼ਮ ਸੀ, ਉਹਨਾਂ ਨਾਲ ਲੜਨਾ ਸ਼ੁਰੂ ਕਰ ਦਿੱਤਾ। ਇਨ ਮੀਨਵਾਈਲ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਮੌਕੇ ਤੇ ਪਹੁੰਚਿਆ। ਜਦੋਂ ਮੈਂ ਮੌਕੇ ਤੇ ਪਹੁੰਚਿਆ ਜਾ ਕੇ, ਮੈਂ ਜਿਹੜੇ ਉਹ ਆਪਣੇ ਆਪ ਨੂੰ ਡੀਟੀਓ ਸਾਹਿਬ ਦੱਸ ਰਹੇ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਆਪਣਾ ਪਹਿਚਾਣ ਪੱਤਰ, ਕੋਈ ਆਪਣੀ ਆਈਡੀ ਸਾਨੂੰ ਦਿਖਾ ਦਿਓ, ਜਿਸ ਤੋਂ ਤੁਹਾਡੀ ਆਇਡੈਂਟੀਫਿਕੇਸ਼ਨ ਹੋ ਜਾਵੇ ਕਿ ਤੁਸੀਂ ਡੀਟੀਓ, ਫਿਰ ਅਸੀਂ ਇਸ ਮੋਟਰਸਾਈਕਲ ਵਾਲੇ ਨਾਲ ਵੀ ਪੁੱਛਗਿੱਛ ਕਰ ਲਾਂਗੇ। ਉਲਟਾ ਉਹਨਾਂ ਨੇ ਉੱਥੇ ਸਾਡੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਉਸੇ ਸਮੇਂ ਉਹਨਾਂ ਨੂੰ ਮੈਂ ਐਸਐਸਪੀ ਸਾਹਿਬ ਦੀ ਨੌਲੇਜ 'ਚ ਵਰਦੀ, ਮਾਨਯੋਗ ਸਾਡੇ ਜਿਹੜੇ ਐਸਐਸਪੀ ਸਾਹਿਬ ਹੈਗੇ ਕੁਲਦੀਪ ਸਿੰਘ ਚਹਿਲ, ਉਹਨਾਂ ਦੇ ਮੈਂ ਨੋਟਿਸ 'ਚ ਗੱਲ ਲਿਆਂਦੀ ਤੇ ਇਹਨਾਂ ਸਾਰਿਆਂ ਨੂੰ ਮੈਂ ਥਾਣੇ ਪੁੱਛਗਿੱਛ ਦੇ ਲਈ ਲੈ ਕੇ ਆਏ। ਚਲੋ ਥਾਣੇ ਦੌਰਾਨੇ ਪੁੱਛਗਿੱਛ ਤਫਤੀਸ਼ ਸਾਨੂੰ ਪਤਾ ਲੱਗਾ ਕਿ ਇਹ ਆਪਣੇ ਆਪ ਨੂੰ ਕਦੀ ਏਡੀਸੀ ਸਾਹਿਬ ਦੱਸ ਰਹੇ ਸਨ, ਤਿੰਨਾਂ ਨੇ ਬਹੁਤ ਜ਼ਿਆਦਾ ਦਾਰੂ ਪੀਤੀ ਹੋਈ ਸੀ, ਕਦੀ ਆਪਣੇ ਆਪ ਨੂੰ ਡੀਟੀਓ ਫਿਰੋਜ਼ਪੁਰ ਦੱਸ ਰਹੇ ਸਨ। ਜਦੋਂ ਅਸੀਂ ਇਹਨਾਂ ਕੋਲ ਡਿਟੇਲ 'ਚ ਪੁੱਛਗਿੱਛ ਕੀਤੀ ਤੇ ਬਾਅਦ 'ਚ ਪਤਾ ਚੱਲਿਆ ਨਾ ਤੇ ਕਿਧਰੇ ਏਡੀਸੀ ਹੈਗੇ ਆ, ਨਾ ਇਹ ਕਿਧਰੇ ਡੀਟੀਓ ਹੈਗੇ ਆ। ਇਹਨਾਂ ਨੇ ਆਪਣੀ ਗੱਡੀ ਉੱਪਰ ਨੀਲੀ ਬੱਤੀ ਲਗਾਈ ਹੋਈ ਸੀਗੀ।
ਜਦੋਂ ਗੱਡੀ ਦੀ ਤਲਾਸ਼ੀ ਕੀਤੀ ਗਈ ਡੀਐਸਪੀ ਸਿਟੀ ਸਾਹਿਬ ਦੀ ਮੌਜੂਦਗੀ ਦੇ ਵਿੱਚ, ਤੇ ਗੱਡੀ ਦੇ ਵਿੱਚੋਂ ਇੱਕ ਰਿਵਾਲਵਰ, ਇੱਕ ਡਬਲ ਬੈਰਲ ਜਿਹੜੀ 12 ਬੋਰ ਦੀ ਜਿਹੜੀ ਗਨ ਹੈਗੀ, ਰਿਵਾਲਵਰ ਦੇ ਚਾਰ ਜਿੰਦਾ ਕਾਰਤੂਸ, ਜਿਹੜੀ ਡਬਲ ਬੈਰਲ ਗਨ ਹੈਗੀ ਉਹਦੇ 15 ਜਿੰਦਾ ਕਾਰਤੂਸ ਇਹਨਾਂ ਦੀ ਗੱਡੀ ਵਿੱਚੋਂ ਨਿਕਲੇ। ਤੇ ਬਾਅਦ 'ਚ ਪੂਰੀ ਤਫਤੀਸ਼ ਤੋਂ ਪਤਾ ਲੱਗਾ ਕਿ ਇਹ ਨਾ ਤਾਂ ਕਿਤੇ ਡੀਟੀਓ ਹੈਗੇ, ਨਾ ਕਿਤੇ ਏਡੀਸੀ, ਤੇ ਇਹ ਜਿਹੜੇ ਨਾ ਇਹਨਾਂ ਕੋਲ ਕੋਈ ਇਹਨਾਂ ਦੇ ਜਿਹੜੇ ਆਰਮਸ ਰਿਕਵਰ ਕੀਤੀਆਂ ਸੀ, ਨਾ ਇਹਨਾਂ ਦੇ ਕੋਈ ਲਾਇਸੈਂਸ ਹਨ। ਫਿਰ ਐਸਐਸਪੀ ਸਾਹਿਬ ਦੇ ਨੋਟਿਸ 'ਚ ਲਿਆ ਕੇ ਇਹਨਾਂ ਦੇ ਖਿਲਾਫ ਇੱਕ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ 353, 186, 506 ਦਾ ਔਰ 25, 54, 59 ਜਿਹੜਾ ਅਸਲਾ ਐਕਟ ਹੈਗਾ ਔਰ ਮੋਟਰ ਵਹੀਕਲ ਐਕਟ 177 ਜਿਹੜਾ ਅਸੀਂ ਇਹਨਾਂ ਦੇ ਅਗੇਂਸਟ ਦਰਜ ਕੀਤਾ ਤੇ ਜਿਹੜੀ ਅਗਲੀ ਜਿਹੜੀ ਤਫਤੀਸ਼ ਹੈ ਉਹ ਅਸੀਂ ਅਮਲ ਵਿੱਚ ਲਿਆ ਰਹੇ ਹਾਂ।
ਨਿਊਜ਼ ਡੈਸਕ ਤੋਂ ਰਜੀਵ ਸ਼ਰਮਾ ਦੇ ਨਾਲ ਹੁਸ਼ਿਆਰਪੁਰ ਤੋਂ ਯੋਗੀ ਦੀ ਰਿਪੋਰਟ, 5aab Now.